ਰੋਡਵੇਜ਼ ਤੇ ਪੀਆਰਟੀਸੀ ਦੀਆਂ ਬੱਸਾਂ ਦੇ ਵਿੱਚ 52 ਸਵਾਰੀਆਂ ਤੋਂ ਵੱਧ ਨਾ ਬਿਠਾਏ ਜਾਣ ਦੇ ਨਿਯਮ ਦੇ ਕਾਰਨ ਹੁਣ ਸਵਾਰੀਆਂ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ। ਉਹਨਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਸ ਤਰੀਕੇ ਨਾਲ ਸਵੇਰੇ ਨੌਕਰੀ ਪੇਸ਼ਾ ਤੇ ਹੋਰ ਕੰਮਕਾਰ ਤੇ ਜਾਣ ਵਾਲੀਆਂ ਸਵਾਰੀਆਂ ਨੇ ਜਿਹੜੀਆਂ, ਉਹਨਾਂ ਨੂੰ ਸੜਕਾਂ ਤੇ ਖੱਜਲ ਖਵਾਰ ਹੋਣਾ ਪੈ ਰਿਹਾ ਹੈ। ਇਸ ਨੂੰ ਲੈ ਕੇ ਪੀਆਰਟੀਸੀ ਦੇ ਚੇਅਰਮੈਨ ਦਾ ਕੀ ਕੁਝ ਕਹਿਣਾ ਹੈ ਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਕੀ ਅੱਗੇ ਇਸ ਮਸਲੇ ਦਾ ਹੱਲ ਹੁੰਦਾ ਕੋਈ ਨਜ਼ਰ ਆਏਗਾ ਜਾਂ ਫਿਰ ਸਵਾਰੀਆਂ ਤੇ ਬੱਸਾਂ ਦੇ ਮੁਲਾਜ਼ਮ ਆਪਸ ਦੇ ਵਿੱਚ ਹੀ ਉਲਝਦੇ ਨਜ਼ਰ ਆਉਣਗੇ, ਇਸ ਨੂੰ ਲੈ ਕੇ ਤੁਹਾਨੂੰ ਦੱਸਦੇ ਹਾਂ। ਦਰਸ਼ਕਾਂ ਨੂੰ ਦੱਸ ਦਈਏ ਕਿ ਜਿਹੜਾ 52 ਤੋਂ ਵੱਧ ਸਵਾਰੀਆਂ ਨਾ ਚੜ੍ਹਾਏ ਜਾਣ ਕਾਰਨ ਕਈ ਥਾਈਂ ਬੱਸ ਚਾਲਕਾਂ ਤੇ ਕੰਡਕਟਰਾਂ ਦੇ ਵਿੱਚ ਲੋਕਾਂ ਦੀ ਤਕਰਾਰ ਦੀਆਂ ਜਿੱਥੇ ਖਬਰਾਂ ਸਾਹਮਣੇ ਆ ਰਹੀਆਂ ਨੇ, ਉੱਥੇ ਜਾਣਕਾਰੀ ਅਨੁਸਾਰ ਬੀਤੇ ਦਿਨ ਸੂਬੇ ਵਿੱਚ ਕਈ ਥਾਈਂ ਲੋਕਾਂ ਦੇ ਵੱਲੋਂ ਜਬਰੀ ਬੱਸਾਂ ਰੋਕੇ ਜਾਣ ਦੀਆਂ ਖਬਰਾਂ ਵੀ ਮਿਲੀਆਂ ਤੇ ਇੱਕ ਦੋ ਥਾਵਾਂ ਤੇ ਅਜਿਹੀਆਂ ਘਟਨਾਵਾਂ ਵੀ ਵਾਪਰੀਆਂ। ਅਜਿਹੇ ਮਾਹੌਲ ਦੇ ਵਿੱਚ ਸਰਕਾਰ ਖਿਲਾਫ ਲੋਕਾਂ ਦੇ ਵਿੱਚ ਰੋਹ ਵਧਦਾ ਜਾ ਰਿਹਾ ਤੇ ਦੂਜੇ ਪਾਸੇ ਸਰਕਾਰ ਵੱਲੋਂ ਫੌਰੀ ਤੌਰ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈਗੀ। ਬੱਸ ਨਾ ਮਿਲਣ ਕਰਕੇ ਬੱਸ ਅੱਡਿਆਂ ਤੇ ਸਵਾਰੀਆਂ ਦੀ ਭੀੜ ਲੱਗੀ ਰਹਿੰਦੀ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਬੱਸ ਵਿੱਚ ਵੱਧ ਸਵਾਰੀਆਂ ਚੜ੍ਹ ਜਾਣ ਤਾਂ ਕੰਡਕਟਰ ਤੇ ਡਰਾਈਵਰ ਬੱਸ ਨੂੰ ਪਾਸੇ ਖੜ੍ਹੇ ਕਰ ਦਿੰਦੇ ਨੇ। ਜਦੋਂ ਤੱਕ ਉਹ ਸਵਾਰੀਆਂ ਫਾਲਤੂ ਉਤਰਦੀਆਂ ਨਹੀਂ, ਉਦੋਂ ਤੱਕ ਬੱਸ ਨਹੀਂ ਤੋਰਦੇ, ਜਿਸ ਕਰਕੇ ਸਮੇਂ ਦੀ ਵੀ ਬਰਬਾਦੀ ਹੁੰਦੀ ਹੈ ਤੇ ਸਾਨੂੰ ਵੀ ਸੜਕਾਂ ਦੇ ਉੱਤਰ ਕੇ ਖੱਜਲ ਖਵਾਰ ਹੋਣਾ ਪੈਂਦਾ ਹੈ ਤੇ ਸਥਿਤੀਆਂ ਇਹ ਬਣੀਆਂ ਹੋਈਆਂ ਨੇ ਇੱਕ ਪਾਸੇ। ਉਧਰ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੇ ਮੁਲਾਜ਼ਮ ਨੇ ਪੰਜਾਬ ਰੋਡਵੇਜ਼ ਤੇ ਪਨਬੱਸ ਤੇ ਪੀਆਰਟੀਸੀ ਕੰਡਕਟਰ ਵਰਕਰਸ ਯੂਨੀਅਨ ਦੇ ਜਿਹੜੇ ਆਗੂ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਇੱਕ ਪਾਸੇ ਤਾਂ ਕੇਂਦਰ ਸਰਕਾਰ ਹਿੱਟ ਐਂਡ ਰਨ ਕਾਨੂੰਨ ਲਿਆ ਕੇ ਵਾਹਨ ਚਾਲਕਾਂ ਦੀ ਸੰਘੀ ਕੁੱਟ ਰਹੀ ਹੈ ਤੇ ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਸਾਲ 2023 ਦੇ ਵਿੱਚ ਟਰਾਂਸਪੋਰਟ ਕਾਮਿਆਂ ਲਈ ਲਿਆਂਦੇ ਨਵੇਂ ਕਾਨੂੰਨ ਨੇ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ। ਉਧਰ ਉਹਨਾਂ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਬੱਸ ਵਿੱਚ ਇੱਕ ਵੀ ਸਵਾਰੀ ਦੀ ਟਿਕਟ ਨਾ ਮਿਸ ਹੋਣ ਤੇ ਕੰਡਕਟਰ ਦੀ ਮਹੀਨੇ ਦੀ ਤਨਖਾਹ ਰੋਕ ਲਈ ਜਾਂਦੀ ਹੈ, ਜਿਸ ਨਾਲ ਵੱਡੀ ਗਿਣਤੀ ਮੁਲਾਜ਼ਮਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਟਰਾਂਸਪੋਰਟ ਨਿਯਮਾਂ ਅਨੁਸਾਰ ਬੱਸਾਂ ਵਿੱਚ ਤੈਅ ਸੀਟਾਂ ਤੋਂ ਵੱਧ ਸਵਾਰੀਆਂ ਨਹੀਂ ਬਿਠਾਈਆਂ ਜਾ ਸਕਦੀਆਂ। ਇਸ ਕਰਕੇ ਉਹਨਾਂ ਵੱਲੋਂ ਬੱਸ ਵਿੱਚ ਸਿਰਫ 52 ਸਵਾਰੀਆਂ ਬਿਠਾਉਣ ਦਾ ਫੈਸਲਾ ਲਿਆ ਗਿਆ ਹੈ। ਉਹਨਾਂ ਮੰਗ ਕੀਤੀ ਹੈ ਕਿ ਪੰਜਾਬ ਸਰਕਾਰ ਵੱਲੋਂ ਲਿਆਂਦਾ ਗਿਆ ਕਾਨੂੰਨ ਵਾਪਸ ਲਿਆ ਜਾਵੇ, ਉਸ ਮਗਰੋਂ ਹੀ ਬੱਸਾਂ ਵਿੱਚ 52 ਤੋਂ ਵੱਧ ਸਵਾਰੀਆਂ ਨੂੰ ਚੜ੍ਹਨ ਦਿੱਤਾ ਜਾਵੇਗਾ। ਯਾਨੀ ਕਿ ਇਹ ਕਹਿ ਰਹੇ ਨੇ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਇਸ ਮਸਲੇ ਦਾ ਕੋਈ ਹੱਲ ਹੁੰਦਾ ਨਜ਼ਰ ਆਊਗਾ, ਉਸ ਦੇ ਬਾਰੇ ਜਿਹੜੇ ਪੀਆਰਟੀਸੀ ਦੇ ਚੇਅਰਮੈਨ ਨੇ ਰਣਜੋਧ ਸਿੰਘ ਹਡਾਣਾ, ਉਹਨਾਂ ਨੇ ਕਿਹਾ ਕਿ ਉਕਤ ਮਾਮਲੇ ਸੰਬੰਧੀ ਪੀਆਰਟੀਸੀ ਤੇ ਐਮਡੀ ਤੇ ਹੋਰ ਉੱਚ ਅਧਿਕਾਰੀਆਂ ਦੇ ਨਾਲ ਯੂਨੀਅਨਾਂ ਦੀ ਮੀਟਿੰਗਾਂ ਕਰਕੇ ਨਿਪਟਾਰਾ ਕਰਨ ਦਾ ਜਿਹੜਾ ਆਦੇਸ਼ ਦਿੱਤੇ ਗਏ ਨੇ। ਉਹਨਾਂ ਇਹ ਵੀ ਕਿਹਾ ਕਿ ਅਧਿਕਾਰੀਆਂ ਵੱਲੋਂ ਮੀਟਿੰਗ ਕੀਤੀ ਗਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੀਟਿੰਗ ਕਰਕੇ ਹੱਲ ਇਸ ਦਾ ਕੱਢਿਆ ਜਾਏਗਾ ਤਾਂ ਜੋ ਆਮ ਲੋਕਾਂ ਨੂੰ ਖੱਜਲ ਖਵਾਰ ਨਾ ਹੋਣਾ ਪਵੇ। ਪਰ ਜੋ ਹਾਲਾਤ ਨੇ ਉਸ ਕਾਰਨ ਜੇਕਰ ਬੱਸਾਂ ਦੀ ਗੱਲ ਕੀਤੀ ਜਾਵੇ, ਸਰਕਾਰੀ ਬੱਸਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਲਿਮਟ ਹੈ, ਗਿਣਤੀ ਹੈ, ਉਸ ਮੁਤਾਬਕ ਜਿਹੜੇ ਨੌਕਰੀ ਪੇਸ਼ਾ ਤੇ ਜਾਣ ਵਾਲੇ ਲੋਕ ਹੁੰਦੇ ਨੇ ਜਾਂ ਹੋਰ ਕੰਮਾਂ ਕਾਰਾਂ ਤੇ, ਉਹਨਾਂ ਦਾ ਸਮਾਂ ਨਿਰਧਾਰਤ ਹੁੰਦਾ ਹੈ। ਸਵੇਰ ਮੌਕੇ ਸ਼ਾਮ ਨੂੰ ਆਉਣ ਦਾ ਸਮਾਂ ਵੀ ਨਿਰਧਾਰਤ ਹੁੰਦਾ। ਇਸ ਕਰਕੇ ਉਹਨਾਂ ਨੂੰ ਜੇਕਰ ਕੋਈ ਬੱਸ ਮਿਲਦੀ ਹੈ, ਉਹਦੇ ਵਿੱਚ ਜੇਕਰ 52 ਸਵਾਰੀਆਂ ਦੀ ਸ਼ਰਤ ਰੱਖੀ ਜਾਂਦੀ ਹੈ ਤੇ ਦੂਜੀ ਬੱਸ ਤੇ ਇੰਤਜ਼ਾਰ ਕਾਰਨ ਉਹਨਾਂ ਨੂੰ ਵੀ ਸਾਹਮਣਾ ਕਰਨਾ ਪੈਂਦਾ, ਕਿਉਂਕਿ ਬਹੁਤ ਸਾਰੇ ਮੁਲਾਜ਼ਮ ਹੁੰਦੇ ਨੇ ਜਿਨ੍ਹਾਂ ਦਾ ਸਰਕਾਰੀ ਬੱਸਾਂ ਦੇ ਵਿੱਚ ਕਿਰਾਇਆ ਫ੍ਰੀ ਹੁੰਦਾ ਹੈ ਤੇ ਜੇਕਰ ਲੇਡੀਜ਼ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਤਾਂ ਆਧਾਰ ਕਾਰਡ ਦੇ ਉੱਤੇ ਮੁਫਤ ਕੀਤਾ ਹੀ ਹੋਇਆ। ਪਰ ਜਿਹੜੇ ਕਹਿ ਲਈਏ ਕਿ ਮੁਲਾਜ਼ਮ ਨੇ, ਉਹਨਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਕਿ ਉਹ ਸਰਕਾਰੀ ਬੱਸ ਦੀ ਥਾਂ ਤੇ ਪ੍ਰਾਈਵੇਟ ਬੱਸਾਂ 'ਚ ਜਾਣਾ ਪੈਂਦਾ ਜਾਂ ਫਿਰ ਅਗਲੀ ਸਰਕਾਰੀ ਬੱਸ ਦਾ ਉਹਨਾਂ ਨੂੰ ਇੰਤਜ਼ਾਰ ਕਰਨਾ ਪੈਂਦਾ, ਕਿਉਂਕਿ ਇਹ ਦੋ ਟਾਈਮ ਅਜਿਹੇ ਹੁੰਦੇ ਨੇ ਜਦੋਂ ਕਿ ਲੋਕ ਕੰਮਾਂ ਕਾਰਾਂ ਤੇ ਜਾਂਦੇ ਨੇ ਤੇ ਸ਼ਾਮ ਨੂੰ ਵਾਪਸ ਆਉਂਦੇ ਨੇ। ਇਸ ਕਾਰਨ ਉਹਨਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਜੇਕਰ ਦਿਨ ਦੀ ਗੱਲ ਕੀਤੀ ਜਾਵੇ ਤਾਂ ਦਿਨ ਵਿੱਚ ਤਾਂ ਬੱਸਾਂ ਨੇ ਜਿਹੜੀਆਂ ਸੁਭਾਵਿਕ ਤੌਰ ਤੇ ਮਿਲ ਹੀ ਜਾਂਦੀਆਂ ਨੇ। ਜਿੰਨੇ ਕੁ ਲੋਕਾਂ ਦੀ ਗਿਣਤੀ ਹੁੰਦੀ ਹੈ, ਉਸ ਹਿਸਾਬ ਨਾਲ ਬੱਸ ਲੈ ਕੇ ਉਹ ਆਪਣਾ ਇੱਕ ਥਾਂ ਤੋਂ ਦੂਜੀ ਥਾਂ ਤੇ ਜਾ ਸਕਦੇ ਨੇ। ਪਰ ਜਿਹੜੀ ਇਹ ਤਕਰਾਰ ਵਧੀ ਹੈ, ਪਹਿਲਾਂ ਜਿਹੜਾ ਔਰਤਾਂ ਦਾ ਕਿਰਾਇਆ ਮੁਫਤ ਕੀਤਾ ਹੋਇਆ ਸੀ, ਉਸ ਕਰਕੇ ਤਕਰਾਰ ਹੁੰਦੀ ਸੀਗੀ, ਅਕਸਰ ਖਬਰਾਂ ਸਾਹਮਣੇ ਆਉਂਦੀਆਂ ਸੀ, ਤੇ ਦੂਜੇ ਪਾਸੇ ਹੁਣ ਸਵਾਰੀਆਂ ਦੇ ਮਾਮਲੇ ਨੇ ਵੀ ਕੰਡਕਟਰਾਂ, ਡਰਾਈਵਰਾਂ ਦੇ ਨਾਲ ਲੋਕਾਂ ਦੀ ਤਕਰਾਰ ਵਧਾ ਦਿੱਤੀ ਹੈ। ਉਹ ਕਹਿੰਦੇ ਕਿ ਸਾਨੂੰ ਜੇਕਰ ਅਲਾਊਡ ਨਹੀਂ ਤਾਂ ਅਸੀਂ ਸਵਾਰੀਆਂ ਕਿਵੇਂ ਚੜ੍ਹਾਈਏ? ਸਾਡੇ ਤੇ ਪੁਲਿਸ ਕਾਰਵਾਈ ਕਰੇਗੀ, ਟ੍ਰੈਫਿਕ ਪੁਲਿਸ ਵੀ ਪੁੱਛ ਸਕਦੀ ਹੈ ਕਿ 52 ਸੀਟਾਂ ਦਾ ਜਿਹੜਾ ਰੂਲ ਕੀਤਾ ਕਾਨੂੰਨ ਹੈ ਤੇ ਤੁਸੀਂ ਸਵਾਰੀਆਂ 53, 55 ਕਿਵੇਂ ਲਿਆਏ? ਤਾਂ ਬਹੁਤ ਵੱਡੇ ਸਵਾਲ ਇਹ ਵੀ ਨੇ, ਕਿਉਂਕਿ ਉਹਨਾਂ ਨੂੰ ਜੋ ਹੁਕਮ ਹੋਣਗੇ, ਸਰਕਾਰੀ ਮੁਲਾਜ਼ਮ ਨੇ, ਉਹਨਾਂ ਨੂੰ ਹੁਕਮਾਂ ਮੁਤਾਬਕ ਚੱਲਣਾ ਪਊਗਾ। ਇਸ ਦਾ ਹੱਲ ਸਰਕਾਰ ਨੇ ਕਰਨਾ ਹੈ। ਪੀਆਰਟੀਸੀ ਦੇ ਚੇਅਰਮੈਨ ਨੇ ਜ਼ਰੂਰ ਭਰੋਸਾ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਹੱਲ ਹੋ ਸਕਦਾ ਹੈ, ਪਰ ਦੇਖਣਾ ਹੋਏਗਾ ਕਿ ਕੀ ਇਹ ਕਾਨੂੰਨ ਵਾਪਸ ਲਿਆ ਜਾਂਦਾ ਹੈ ਜਾਂ ਇਹਦੇ ਵਿੱਚ ਅਮੈਂਡਮੈਂਟ ਕੀਤੀ ਜਾਂਦੀ ਹੈ, ਤਾਂ ਜੋ ਸਵਾਰੀਆਂ ਨੂੰ ਆਉਣ ਵਾਲੇ ਸਮੇਂ 'ਚ ਰਾਹਤ ਦਿੱਤੀ ਜਾ ਸਕੇ। ਦਿਓ ਇਜਾਜ਼ਤ, ਧੰਨਵਾਦ।